ਸਿੱਖ ਜਗਤ ਦੀ ਏਕਤਾ ਬਣੀ ਹੋਈ ਹੈ Guru Granth Sahib ਦੇ ਆਸਰੇ ਤੇ। ਪੂਰੀ ਤਾਕਤ ਲੱਗ ਰਹੀ ਹੈ ਮਨਮੁਖਾਂ ਦੀ, ਦੁਸ਼ਟਾਂ ਦੀ, ਔਰ ਬਹੁਤ ਵੱਡੀ ਰਾਜਨੀਤਿਕ ਤਾਕਤ ਵੀ ਲੱਗ ਰਹੀ ਹੈ ਕਿ ਕਿਸੇ ਤਰੀਕੇ ਨਾਲ ਵੀ Guru Granth Sahib ਦੇ ਮੁਕਾਬਲੇ ਤੇ ਪੰਜ ਸੱਤ ਬੰਦੇ ਹੋਰ ਖੜੇ ਕਰ ਦਿਓ, ਇਸ ਕੌਮ ਨੂੰ ਖੇਰੂ ਖੇਰੂ ਕਰੋ। ਇਹ ਇੱਕ ਰਾਜਨੀਤਿਕ ਤੌਰ ਤੇ ਬਹੁਤ ਵੱਡਾ ਹਮਲਾ ਗਾਲਬਨ 30-40 ਸਾਲਾਂ ਤੋਂ ਹੋ ਰਿਹਾ ਹੈ। ਔਰ ਉਹਨਾਂ ਨੂੰ ਇੱਕ ਗੱਲ ਦਿਸ ਪਈ ਹੈ ਕਿ ਇਹਨਾਂ ਦੀ ਏਕਤਾ ਭੰਗ ਹੋ ਸਕਦੀ ਹੈ, ਤੁਸੀਂ ਚਾਰ ਪੰਜ ਗੁਰੂ ਬਣਾ ਛੱਡੋ। ਤਾਂ ਲੋਕੀ ਇੱਕ ਇੱਕ ਕਦਮ ਕਰਕੇ ਗੁਰੂ ਬਣਨ ਦੀ ਕੋਸ਼ਿਸ਼ ਕਰਦੇ ਨੇ। ਅੱਜ ਤੁਹਾਨੂੰ ਸ਼ਬਦ ਦੀ ਗੱਲ ਸੁਣਾਉਂਦੇ ਨੇ, ਕੱਲ੍ਹ ਕਹਿੰਦੇ ਨੇ ਮੂਰਤੀ। ਸ਼ਬਦ ਇੱਕ ਪਾਸੇ, ਮੂਰਤੀ। ਹੁਣ ਮੂਰਤੀ 'ਚ ਧਿਆਨ ਜੋੜੋ। ਪਰਸੋਂ ਫਿਰ ਆਪਣੀ ਮੂਰਤੀ ਅੱਗੋਂ ਰੱਖਦੇ ਨੇ। ਇਸ ਤਰ੍ਹਾਂ ਦਾ ਸਿਲਸਿਲਾ ਵੀ ਹੈ। ਇਹੀ ਸਹਿਜੇ ਸਹਿਜੇ ਫਿਰ ਗੁਰੂ ਬਣ ਜਾਂਦੇ। ਇੱਥੋਂ ਹੀ ਮਨੁੱਖ ਸ਼ਬਦ ਨਾਲੋਂ ਟੁੱਟ ਜਾਂਦਾ ਹੈ। ਔਰ ਇਸ ਵਕਤ 13ਵੇਂ 14ਵੇਂ ਗੁਰੂ ਦਾ ਤੇ ਦਾਅਵਾ ਨਾਮਧਾਰੀ ਕਰ ਹੀ ਰਹੇ ਨੇ। ਅਰਦਾਸ ਹੈ ਉੱਥੇ 13 14ਵਾਂ ਗੁਰੂ ਦੀ। ਨਿਰੀ ਗੁਰੂ ਗੋਬਿੰਦ ਸਿੰਘ ਜੀ ਤੱਕ, Guru Granth Sahib ਤੱਕ ਸਮਾਪਤ ਨਹੀਂ ਕੀਤੀ ਜਾਂਦੀ। ਤੇ Guru Granth Sahib ਨੂੰ Guru Granth Sahib ਨਹੀਂ ਕਹਿੰਦੇ, ਗ੍ਰੰਥ ਸਾਹਿਬ ਕਹਿੰਦੇ ਨੇ। ਗੁਰੂ ਤੇ ਉਹ ਹੈ ਉਹਨਾਂ ਦਾ, ਬਾਕੀ ਇਹ ਤੇ ਗ੍ਰੰਥ ਸਾਹਿਬ ਨੇ। ਇਸ ਤਰ੍ਹਾਂ ਦੇ ਜਿਹੜੇ ਪੁਰਸ਼ ਨੇ, ਉਹਨਾਂ ਨੂੰ ਅੱਜ ਵੀ ਕਰੀਬਨ ਕਰੀਬਨ ਭਾਰਤ ਸਰਕਾਰ ਤੋਂ ਬੜੀ ਤਕਵੀਅਤ ਮਿਲਦੀ ਹੈ। ਔਰ ਜਦ ਵੀ ਕਦੀ ਕੌਮੀ ਮਸਲਾ ਹੋ ਜਾਏ, ਇਹਨਾਂ ਨੇ ਕਦੀ ਸਾਥ ਨਹੀਂ ਦਿੱਤਾ। ਇਹ ਸਭ ਸਪਸ਼ਟ ਹੈ, ਤੁਸੀਂ 30 40 ਸਾਲ ਦਾ ਇਤਿਹਾਸ ਪੜ੍ਹ ਲਓ। ਇਹਨਾਂ ਤਿੰਨ ਚਾਰ ਲਹਿਰਾਂ ਦੇ ਚੋਂ ਕਿਸੇ ਨੇ ਸਾਥ ਨਹੀਂ ਦਿੱਤਾ।